ਦੀਦੀ ਇੱਥੇ ਬੈਠੇ ਕੰਬਲ 'ਚ, ਮੈਂ ਤਾਂ ਤੁਹਾਨੂੰ ਉੱਧਰ ਵੇਖਣ ਡਈ ਸੀ।
ਹਾਂ। ਆ ਫਿਰ ਮੈਂ ਇੱਧਰ ਆ ਗਈ, ਲੰਮੇ ਪੈ ਗਈ ਆ ਕੇ ਘੜੀ ਕੁ। ਮੈਂ ਕਿਹਾ ਚੱਲ ਹੋ ਆਏ ਫਿਰ ਬਾਜ਼ਾਰੋਂ, ਹੋ ਗਈ ਸ਼ਾਪਿੰਗ?
ਅੱਛਾ, ਆ ਹੋ ਆਏ ਆ। ਆ ਹੋ ਗਈ ਹੈ, ਪੰਡਤ ਕੋਲ ਹੀ ਬੜਾ ਟਾਈਮ ਲੱਗ ਗਿਆ, ਉਹਦੇ ਕੋਲ ਹੀ ਰਸ਼ ਹੈਗਾ ਸੀ ਤੇ ਉਹਦੇ ਕੋਲ ਟਾਈਮ ਲੱਗ ਗਿਆ।
ਅੱਛਾ, ਤੇ ਕੀ ਕਹਿੰਦਾ ਪੰਡਤ?
ਉਹ ਤੇ ਕਹਿੰਦਾ ਜੇ ਵੀ ਇਹਦੇ ਤੇ ਹੱਥ 'ਚ ਕਹਿੰਦਾ ਵਿਆਹ ਵਾਲੀ ਰੇਖਾ ਹੀ ਨਹੀਂ ਹੈਗੀ।
ਅੱਛਾ।
ਹਾਂ,
ਅੱਛਾ।
ਤੇ ਉਹਨੇ ਉਪਾਏ ਦੱਸੇ ਜੇ, ਕਹਿੰਦਾ ਇੱਕ ਤੇ ਸੂਰਜ ਦੇਵਤਾ ਨੂੰ ਪਾਣੀ ਦਵੇ, ਇੱਕ ਉਹਨੇ ਪੂਜਾ ਵੀ ਦੱਸੀ ਜੇ ਕਰਨ ਕਰਾਉਣੀ।
ਹੂੰ। ਅ- ਅੱਛਾ।
ਤੇ ਮੈਂ ਕਿਹਾ ਚੱਲ ਠੀਕ ਆ, ਫਿਰ ਮੈਂ ਘਰ ਜਾ ਕੇ ਤੇ ਸਲਾਹ ਕਰ ਲੈਂਦੀ ਹਾਂ।
ਆਹੋ ਚਲੋ ਕੋਈ ਨਹੀਂ, ਜਿਹੜੀ ਪੂਜਾ ਦੱਸੀ ਆ ਕਰਾ ਲਾਂਗੇ, ਕੋਈ ਗੱਲ ਨਹੀਂ ਆ।
ਆਹੋ, ਉਹ ਤੇ ਕਰਾਉਣੀ ਪੈਣੀ ਫਿਰ। ਤੇ ਨਾਲੇ ਜਿਹੜਾ ਸੂਰਜ ਦੇਵਤਾ ਨੂੰ ਉਹਨੇ ਪਾਣੀ ਕਿਹਾ ਵੀ ਜਲ ਦੇਣਾ ਵਾ, ਤੇ ਉਹ ਵੀ ਯਾਦ ਰੱਖਿਓ ਹੁਣ, ਉਹ ਵੀ ਇਹਨੂੰ ਦੱਸ ਦਿਆ ਕਰਿਓ।
ਆਹੋ ਤੂੰ ਟੈਨ ਹਾਂ ਕੋਈ ਗੱਲ ਨਹੀਂ, ਯਾਦ ਰੱਖਾਂਗੇ, ਕੋਈ ਗੱਲ ਨਹੀਂ।
ਆਹੋ।
ਤੇ ਲਿਆ ਗੁਰਦੀਪ, ਫਿਰ ਤੂੰ ਇੱਕ ਕੰਮ ਕਰ, ਮੈਨੂੰ ਟੇਵਾ ਦੇ ਦੇ, ਫਿਰ ਮੈਂ ਟੇਵਾ ਸਾਂਭ ਲਵਾਂ।
ਟੇਵਾ ਟੇਵਾ ਤੇ ਸੱਚ ਦੀਦੀ ਉਹਦੇ ਕੋਲ ਹੀ ਰਹਿ ਗਿਆ, ਪੰਡਤ ਕੋਲ ਹੀ, ਉਹਨੇ ਹੀ ਰੱਖ ਲਿਆ। ਉਹ ਕਹਿੰਦਾ ਉਹਨੇ ਦੱਸਣਾ ਨਾ ਉਪਾਅ ਜਿਹੜਾ ਕਰਨਾ ਪੂਜਾ ਦਾ, ਕੀ ਕੀ ਸਮਾਨ ਚਾਹੀਦਾ ਜੋ ਵੀ ਆ।
ਹੂੰ।
ਤੇ ਉਹ ਕਹਿੰਦਾ ਸੀ ਮੈਂ ਤੁਹਾਨੂੰ ਮਤਲਬ ਦੱਸਾਂਗਾ ਫੋਨ ਕਰਕੇ। ਤੇ ਹੁਣ ਮੈਂ ਇੱਕ ਦੋ ਦਿਨ ਤੱਕ ਜਾਵਾਂਗੀ ਤੇ ਫਿਰ ਮੈਂ ਨਾਲੇ ਟੇਵਾ ਲੈ ਆਵਾਂਗੀ ਤੇ ਨਾਲੇ ਜੋ ਵੀ ਉਹਨੇ ਪੂਜਾ ਦਾ ਸਮਾਨ ਹੋਏਗਾ ਉਹ ਦੱਸੇਗਾ, ਫਿਰ ਮੈਂ ਤੁਹਾਨੂੰ ਦੱਸਾਂਗੀ ਆ ਕੇ, ਟੇਵਾ ਲਿਆ ਕੇ ਦੇ ਦਾਂਗੀ ਮੈਂ ਤੁਹਾਨੂੰ।
ਗੁਰਦੀਪ, ਕਿਤੇ ਟੇਵਾ ਹੀ ਨਾ ਉਹ ਇੱਧਰ ਉੱਧਰ ਰੱਖ ਦੇਵੇ, ਮੁੜ ਕੇ ਲੱਭੇ ਨਾ, ਤੇ ਫਿਰ ਤੈਨੂੰ ਪਤਾ ਵਾ ਨਾ ਦੁਬਾਰਾ ਕਿਹੜਾ ਬਣਨਾ ਸੌਖਾ ਵਾ। ਨਾ ਮੈਨੂੰ ਲੱਕੀ ਨੇ ਕਿਤੇ ਜਾਣ ਦੇਣਾ ਹੀ ਇਹਦਾ ਕਰਨ ਵਾਸਤੇ। ਅੱਗੇ ਬਣੇ ਆ ਤੇ ਹੁਣ ਦੁਬਾਰਾ ਥੋੜਾ ਬਣਨੇ ਆ।
ਉਹ ਨਹੀਂ ਦੀਦੀ, ਇਸ ਗੱਲ ਦੀ ਨਾ ਚਿੰਤਾ ਕਰੋ, ਟੇਵੇ ਨਹੀਂ ਇੱਧਰ ਉੱਧਰ ਹੁੰਦੇ, ਬਥੇਰੇ ਟੇਵੇ ਪਏ ਉਹਦੇ ਕੋਲ। ਨਾਲੇ ਮੈਂ ਜਾਵਾਂਗੀ ਤੇ ਮੈਂ ਲਿਆ ਦਾਂਗੀ ਤੁਹਾਨੂੰ।
ਚਲ ਠੀਕ ਆ, ਕੋਈ ਨਹੀਂ, ਜਿੱਦਾਂ ਤੈਨੂੰ ਸਹੀ ਲੱਗਦਾ ਠੀਕ ਆ, ਕੋਈ ਗੱਲ ਨਹੀਂ।
ਆਹੋ, ਤੇ ਹੋਰ ਕੀ ਹੈ। ਚਲੋ ਠੀਕ ਹੈ ਫਿਰ।
ਠੀਕ। ਪਤਾ ਨਹੀਂ ਕਿਉਂ ਇੱਦਾਂ ਨਾ ਤਿੰਨ ਚਾਰ ਦਿਨ ਤੋਂ ਮੈਨੂੰ ਲੱਗਦਾ ਪਿਆ ਜਿਵੇਂ ਨਾ ਗੁਰਦੀਪ ਦਾ ਰਵੱਈਆ ਬਦਲਿਆ ਬਦਲਿਆ। ਹੁਣ ਅੱਜ ਹੀ ਵੇਖ ਲਓ, ਸਵੇਰੇ ਸਵੇਰੇ ਲੈ ਕੇ ਆਪਣੀ ਨੂੰਹ ਨੂੰ ਤੇ ਬਾਜ਼ਾਰ ਚਲੀ ਗਈ, ਸਾਰਾ ਕੰਮ ਕਾਜ ਵੀ ਛੱਡ ਦਿੱਤਾ। ਪਤਾ ਨਹੀਂ ਕੀ ਗੱਲ ਹੈ। ਤੇ ਟੇਵਾ ਮੈਂ ਵਿਖਾਈ ਆ ਪੰਡਤ ਨੂੰ, ਉਹਨੇ ਆਹ ਦੱਸਿਆ, ਉਹਨੇ ਉਹ ਦੱਸਿਆ, ਆਹ ਉਪਾਅ ਕਰਨਾ ਪੈਣਾ, ਉਹ ਕਰਨਾ ਪੈਣਾ। ਤੇ ਟੇਵਾ ਤੇ ਮੇਰੇ ਕੋਲ ਆ, ਸੀਮਾ ਨੇ ਮੈਨੂੰ ਫੜਾਤਾ ਸੀਗਾ ਟੇਵਾ। ਫਿਰ ਇਹ ਕਿਉਂ ਏਦਾਂ ਝੂਠ ਬੋਲਦੀ ਪਈ ਆ? ਪਤਾ ਨਹੀਂ ਇਹਦੇ ਦਿਮਾਗ 'ਚ ਕੀ ਚੱਲਦਾ ਪਿਆ, ਕਿਹੜੀ ਪਲੈਨਿੰਗ ਇਹਦੇ ਦਿਮਾਗ 'ਚ ਹੈ, ਕੀ ਖੁਰਾਫਾਤ ਹੈ ਇਹਦੇ ਦਿਮਾਗ ਦੇ ਵਿੱਚ, ਵਾਹਿਗੁਰੂ ਜਾਣੇ। ਮਨਮੀਤ, ਆ ਜਾ ਮੇਰਾ ਪੁੱਤਰ।
ਹਾਏ ਬੁਖਾਰ ਆ, ਥੱਕ ਗਈ ਕੁੜੀ ਮੇਰੀ ਤਾਂ ਦੀ। ਚੱਲ ਤੂੰ ਰੈਸਟ ਕਰ। ਵਾਹਿਗੁਰੂ। ਕਿਸੇ ਚੀਜ਼ ਦੀ ਲੋੜ ਹੋਊਗੀ ਨਾ ਪੁੱਤਰ, ਮੈਨੂੰ ਆਵਾਜ਼ ਦੇ ਦੇ। ਅੱਛਾ, ਸੋ ਜਾਣਾ।
ਰਿੰਕੂ, ਮਿਲ ਗਈ ਸੈਲਰੀ ਮੇਰੇ ਪੁੱਤ ਨੂੰ?
ਹਾਂਜੀ ਮੰਮੀ, ਸੈਲਰੀ ਤਾਂ ਕੱਲ੍ਹ ਹੀ ਮਿਲ ਗਈ ਮੈਨੂੰ।
ਅੱਛਾ।
ਤੇ ਉਹ ਰਾਤੀ ਲੇਟ ਹੋ ਗਿਆ, ਤਾਈ ਜੀ ਨਾਲ ਮੇਲ ਨਹੀਂ ਹੋਇਆ ਸੀ ਤੇ ਮੈਂ ਫੜਾ ਨਹੀਂ ਸਕਿਆ।
ਹੂੰ।
ਤਾਂ ਹੁਣ ਸੋਚਿਆ ਮੈਂ ਚੱਲਿਆ ਵਾਂ ਆਫਿਸ ਤੇ ਜਾਂਦਾ ਜਾਂਦਾ ਨਾ ਤਾਈ ਜੀ ਨੂੰ ਫੜਾ ਜਾਂਦਾ ਵਾਂ।
ਤੇ ਤੂੰ ਪੈਸੇ ਪੁੱਤਰ ਮੈਨੂੰ ਫੜਾ ਦੇ, ਮੈਂ ਆਪੇ ਫੜਾ ਦਾਂਗੀ ਤੇਰੀ ਤਾਈ ਨੂੰ ਪੈਸੇ।
ਤੇ ਚੰਗੀ ਗੱਲ ਹੈ ਮੰਮੀ, ਪੈਸੇ ਤੁਸੀਂ ਫੜ ਲਓ, ਤੁਸੀਂ ਫੜਾ ਦਿਓ ਤਾਈ ਜੀ ਨੂੰ।
ਹਾਂ, ਮੈਂ ਫੜਾ ਦਾਂਗੀ ਉਹਨਾਂ ਨੂੰ, ਕੋਈ ਨਹੀਂ।
ਕੋਈ ਗੱਲ ਨਹੀਂ, ਕਿਉਂਕਿ ਵਿਆਹ ਵੀ ਆ ਗਿਆ ਨਾ, ਲਵਲੀ ਦਾ ਵਿਆਹ ਵੀ ਆ ਗਿਆ ਵਾ, ਫਿਰ ਖਰਚਾ ਵੀ ਹੋਣਾ ਵਾ।
ਹੂੰ।
ਤੇ ਵੇਖ ਲੈਣਗੇ ਤਾਈ ਜੀ ਜਦੋਂ ਜੋ ਜੋ ਲਿਆਉਣਾ ਵਾ, ਜਿਸ ਹਿਸਾਬ ਨਾਲ ਜਿੱਥੇ ਕੁ ਬਣਦੇ ਖਰਚਣੇ ਆ ਉਹ ਕਰ ਲੈਣਗੇ। ਇਹ ਤਾਂ ਵਧੀਆ ਹੋ ਗਿਆ ਤੁਸੀਂ ਫੜਾ ਦੋਗੇ ਤੇ।
ਆਹੋ, ਉਹ ਤੇ ਹੈ ਫਿਰ ਗਲੀ ਦਾ ਵਿਆਹ ਵਾ, ਤਾਂ ਵੀ ਤੇ ਚਾਹੀਦੇ ਹੀ ਆ ਪੈਸੇ।
ਹਾਂਜੀ ਹਾਂਜੀ, ਪੂਰੇ ਟੌਰ ਨਾਲ ਵੇਖਣਾ ਵਿਆਹ, ਪੂਰੇ ਟੌਰ ਨਾਲ ਵੇਖਣਾ ਵਾ।
ਹਾਂ, ਆਹੋ ਬਸ।
ਜੋ ਵੀ ਜਿਹਦਾ ਜਾਈ ਚੀਜ਼ ਸ਼ੋਪਿੰਗ ਜਾਂ ਕਿਸੇ ਦੀ ਲੋੜ ਹੈ ਉਹ ਸਾਰਾ ਕਰਾ ਦੇਣਾ ਵਾ ਤੇ ਟੌਰ ਨਾਲ ਵਿਆਹ ਵੇਖਣਾ ਵਾ।
ਰਿੰਕੂ, ਮੇਰੀ ਗੱਲ ਸੁਣ ਪੁੱਤਰ, ਹੈਗਾ ਤੇ ਗਲੀ ਗੁਆਂਢ ਦਾ ਹੀ ਵਿਆਹ ਵਾ, ਤੇ ਗਲੀ ਗੁਆਂਢ ਦੇ ਵਿਆਹਾਂ ਵਿੱਚ ਜੋ ਹੈਗਾ ਉਹੀ ਪਾ ਕੇ ਅਸੀਂ ਵਿਆਹ ਵੇਖ ਆਉਣਾ। ਗਲੀ ਗੁਆਂਢ ਦੇ ਵਿਆਹਾਂ 'ਚ ਕਾਹਦੀ ਟੋਰ ਕੱਢਣੀ, ਕਾਹਦਾ ਨਵਾਂ ਸਮਾਨ ਖਰੀਦ ਕੇ ਲਿਆਉਣਾ। ਉੱਧਰ ਥੋੜ੍ਹੇ ਖਰਚੇ ਘੱਟ ਕਰੋ। ਥੱਲੇ ਵੇਖ ਕਿੰਨਾ ਸੋਹਣਾ ਬਣਿਆ ਘਰ, ਤੇ ਉੱਪਰ ਵੇਖ ਆਪਣਾ ਕੀ ਬਣਿਆ ਵਾ। ਉੱਪਰ ਬਣਾਉਣ ਦਾ ਸੋਚ ਕੁਛ। ਅੰਜੂ ਨੂੰ ਵੀ ਬਣਾ ਕੇ ਦਈਏ ਵਧੀਆ ਜਿਹਾ ਕਮਰਾ, ਆਪਣਾ ਵੀ ਸਾਰਾ ਬਾਹਰੋਂ ਵਧੀਆ ਬਣਾਈਏ। ਹੈਂ, ਮੈਨੂੰ ਵੀ ਰੀਝ ਆਉਂਦੀ, ਉਹਨੂੰ ਵੀ ਕੁੜੀ ਨੂੰ ਰੀਝ ਆਉਂਦੀ। ਇੱਕ ਗੱਲ ਇਹ ਹੈ, ਸਿਰਫ ਉਹ ਕਹਿੰਦੀ ਨਹੀਂ ਹੈਗੀ ਕੁਛ ਵੀ। ਬਾਕੀ ਥੋੜ੍ਹੇ ਖਰਚੇ ਘੱਟ ਕਰ। ਵੇਖ ਉੱਦਣ ਤੂੰ ਬਾਜ਼ਾਰ ਗਿਆ ਕੱਪੜੇ ਲੈਣ, ਤੇ ਕਿੰਨੇ ਸਾਰੇ ਤੂੰ ਕੱਪੜੇ ਚੁੱਕ ਲੈ ਆਇਆ ਵਾਂ। ਲੱਕੀ ਦੇ ਕਿੰਨੇ ਕੱਪੜੇ ਲੈ ਆਇਆ ਵਾਂ, ਕੁੜੀਆਂ ਦੇ ਲੈ ਆਇਆ ਵਾਂ। ਤੇ ਚੁੱਪ ਕਰਕੇ ਨਾ ਅੰਜੂ ਜੋ ਤੇਰੇ ਕੋਲ ਮੰਗਦੀ ਇਹਨੂੰ ਲਿਆ ਦਿਆ ਕਰ ਚੁੱਪ ਕਰਕੇ। ਜ਼ਰੂਰੀ ਨਹੀਂ ਕੋਈ ਸਾਰੇ ਪਰਿਵਾਰ ਦੇ ਹੀ ਲਿਆਣੇ ਤੂੰ।
ਪਰ ਮੰਮੀ ਮੈਂ ਕਦੀ ਫਰਕ ਹੀ ਨਹੀਂ ਸਮਝਿਆ। ਮੈਂ ਜਿੱਦਾਂ ਮੈਂ ਅੰਜੂ ਦੇ ਲਿਆਉਣਾ ਵਾ ਉੱਦਾਂ ਹੀ ਮੈਂ ਸੀਮਾ ਭਾਬੀ ਦੇ ਲਿਆਉਣਾ ਵਾ। ਤੁਹਾਨੂੰ ਪਤਾ ਨਾ ਲੱਕੀ ਦਾ ਕੰਮ ਕਾਰ ਦੁਕਾਨਦਾਰੀ 'ਚ ਧੋਨਾ ਹੋ ਗਿਆ, ਤੇ ਫਿਰ ਮੈਂ ਕਦੀ ਵੀ ਮੈਂ ਫਰਕ ਹੀ ਨਹੀਂ ਸਮਝਿਆ। ਜਿੱਦਾਂ ਵੀ ਹੁੰਦਾ ਵਾ, ਜੋ ਮੈਂ ਅੰਜੂ ਲਈ ਲੈ ਕੇ ਆਉਣਾ ਉਹ ਮੈਂ ਭਾਬੀ ਲਈ ਲੈ ਆਉਣਾ ਵਾ।
ਨਹੀਂ ਪੁੱਤ, ਮੈਂ ਤਾਂ ਤੈਨੂੰ ਕਹਾਂਗੀ ਹੱਥ ਘੁੱਟ ਕੇ ਚੱਲ। ਜਿੰਨੇ ਤੈਨੂੰ ਪੈਸੇ ਆਂਦੀ ਨਾ ਤਨਖਾਹ, ਚੁੱਪ ਕਰਕੇ ਮੈਨੂੰ ਫੜਾਇਆ ਕਰ, ਮੈਂ ਆਪੇ ਉਹਨਾਂ ਨੂੰ ਜਿੰਨੀ ਲੋੜ ਹੋਏਗੀ ਮੈਂ ਆਪੇ ਦੇ ਦਿਆ ਕਰਾਂਗੀ ਪੁੱਤ। ਕੋਈ ਗੱਲ ਨਹੀਂ, ਅਸੀਂ ਵੀ ਆਪਣਾ ਸੋਚਣਾ ਹੁਣ ਕੁਛ ਨਾ ਕੁਛ।
ਚਲੋ ਠੀਕ ਹੈ ਮੰਮੀ, ਮੰਨਦਾ ਮੈਂ ਤੁਹਾਡੀ ਗੱਲ। ਕੋਈ ਲੱਕੀ ਦਾ ਪਰ ਇੰਨਾ ਕੰਮ ਕਾਰ ਨਹੀਂ ਨਾ ਹੈਗਾ, ਦੁਕਾਨ 'ਤੇ ਇੰਨਾ ਉਹਦਾ ਕੰਮ ਨਹੀਂ ਹੈਗਾ, ਉਹ ਤਾਂ ਅੱਗੇ ਮਸਾਂ ਸੌਦਾ ਹੀ ਪਾਉਂਦਾ ਘਰ ਦਾ। ਜੇ ਉੱਪਰਲੇ ਖਰਚੇ ਮੈਂ ਪਹਿਲੋਂ ਵੀ ਕਰਦਾ ਆਇਆ ਵਾਂ ਜਾਂ ਹੁਣ ਵੀ ਕਰੀ ਜਾਊਂਗਾ ਤੇ ਕੀ ਫਰਕ ਪੈਂਦਾ ਉੱਥੇ? ਆਖਰ ਮੇਰਾ ਭਰਾ ਵਾ, ਭਰਾ ਹੀ ਤਾਂ ਭਰਾ ਦੇ ਕੰਮ ਆਉਂਦਾ ਵਾ। ਤੁਸੀਂ ਖੁਸ਼ੀ ਮਹਿਸੂਸ ਨੂੰ ਤੁਸੀਂ ਨਹੀਂ ਵੇਖਿਆ, ਮੈਂ ਉਹਦੀ ਜਿਹੜੀ ਚਿਹਰੇ 'ਤੇ ਖੁਸ਼ੀ ਵੇਖੀ ਨਾ ਜਦੋਂ ਉਹਦੇ ਲਈ ਮੈਂ ਜੈਕਟ ਲੈ ਕੇ ਆਇਆ ਵਾਂ, ਉਹਦੇ ਕੋਲ ਖੁਸ਼ੀ ਬਰਦਾਸ਼ਤ ਨਹੀਂ ਹੁੰਦੀ ਕਿ ਭਰਾ ਮੇਰੇ ਵਾਸਤੇ ਕੱਪੜੇ ਲੈ ਕੇ ਆਇਆ। ਨਾਲੇ ਕੀ ਫਰਕ ਪੈਂਦਾ ਜੇ ਪਹਿਲੋਂ ਵੀ ਲਿਆਉਂਦਾ ਰਿਹਾ ਵਾਂ, ਪਹਿਲੋਂ ਵੀ ਕਰਦਾ ਰਿਹਾ ਵਾਂ, ਤੇ ਮੈਂ ਹੁਣ ਵੀ ਕਰੀ ਜਾਂਦਾ ਵਾਂ।
ਰਿੰਕੂ, ਮੈਂ ਮੰਨਦੀ ਹਾਂ ਤੇਰੀਆਂ ਸਾਰੀਆਂ ਗੱਲਾਂ ਮੈਂ ਮੰਨਦੀ ਹਾਂ, ਪਰ ਵੇਖ ਆਪਣਾ ਵੀ ਕੁਛ ਸੋਚੋ ਪੁੱਤਰ। ਲੋਕਾਂ ਦੇ ਮੂੰਹ ਨਹੀਂ ਫੜੇ ਜਾਂਦੇ, ਫਿਰ ਵੀ ਲੋਕਾਂ ਨੇ ਕਹਿਣ ਵਾਲਿਆਂ ਨੇ ਇਹੀ ਕਹਿਣਾ, ਇਹ ਕਿਹੜਾ ਸਕੇ ਭਰਾ ਵਾ ਹੈਗੇ ਤੇ ਚਾਚੇ ਤਾਏ ਦਾ ਹੀ ਪੁੱਤਰ ਆ ਨਾ। ਥੋੜ੍ਹਾ ਜਿਹਾ ਮੈਂ ਤੈਨੂੰ ਤਾਂ ਕਹਿੰਦੀ ਆ ਵੀ ਆਪਣਾ ਹੱਥ ਥੋੜ੍ਹਾ ਘੁੱਟ ਕੇ ਚੱਲ, ਕੱਲ੍ਹ ਨੂੰ ਤੇਰੀ ਭੈਣ ਵੀ ਜਵਾਨ ਹੋਣ ਡਈ ਹੈ, ਉਹਦਾ ਵੀ ਅਸੀਂ ਕਿਤੇ ਕਰਨਾ ਕਿ ਨਹੀਂ? ਜੇ ਅੱਜ ਅਸੀਂ ਉਹਦਾ ਵੇਖਾਂਗੇ ਕਿੱਧਰੇ, ਅਗਲਿਆਂ ਦਾ ਕੀ ਪਤਾ, ਅਗਲੇ ਕਹਿਣ ਅਸੀਂ ਅੱਜ ਹੀ ਕਰ ਲੈਣਾ ਜੀ, ਹੈਂ। ਤੇ ਫਿਰ ਜੇ ਸਾਡੇ ਕੋਲ ਅਸੀਂ ਚਾਰ ਪੈਸੇ ਬਚਾ ਕੇ ਰੱਖੇ ਹੋਣਗੇ ਤੇ ਫੇਰ ਹੀ ਅਸੀਂ ਕੁੜੀ ਦਾ ਕਰਾਂਗੇ ਨਾ। ਇਹ ਥੋੜ੍ਹੀ ਹੈ ਵੀ ਜਿੰਨੇ ਪੈਸੇ ਤੈਨੂੰ ਵੱਧ ਆਉਂਦੇ ਨੇ ਨਾ, ਚੁੱਪ ਕਰਕੇ ਮੈਨੂੰ ਫੜਾ, ਮੈਂ ਆਪੇ ਉਹਨਾਂ ਪੈਸਿਆਂ ਨੂੰ ਸਾਂਭਾਂ ਥੋੜ੍ਹਾ, ਮੈਂ ਆਪੇ ਉਹਨਾਂ ਨਾਲ ਵੀ ਗੱਲ ਕਰ ਲਾਂਗੀ, ਜਿੰਨੇ ਉਹਨਾਂ ਨੂੰ ਲੋੜ ਹੋਏਗੀ ਮੈਂ ਆਪੇ ਦੇ ਦਿਆ ਕਰਾਂਗੀ। ਬਹੁਤਾ ਖੁੱਲ੍ਹਾ ਖਰਚਾ ਨਹੀਂ ਕਰਨਾ, ਅਸੀਂ ਵੀ ਆਪਣਾ ਸੋਚਣਾ। ਕੱਲ੍ਹ ਨੂੰ ਤੂੰ ਵੇਖ ਅਸੀਂ ਕੀ ਬਣਾਇਆ ਹੋਇਆ ਵਾ, ਉਹਨਾਂ ਨੇ ਥੱਲੇ ਸਭ ਕੁਝ ਬਣਾਇਆ, ਉਹ ਤੇ ਮਹਿਲ 'ਚ ਬੈਠੇ ਹੋਏ ਆ, ਤੇ ਆਪਣਾ ਵੇਖ ਉੱਤੇ ਅਸੀਂ ਕੀ ਬਣਾਇਆ, ਅਸੀਂ ਕਿੱਦਾਂ ਬੈਠੇ ਆ। ਉਹਨਾਂ ਨੇ ਤਾਂ ਕਹਿਣਾ ਨਹੀਂ ਵੀ ਤੁਸੀਂ ਆਪਣਾ ਵੀ ਉੱਤੇ ਸਵਾਰ ਲਓ।
ਚਲੋ ਮੰਮੀ, ਮਨਮੀਤ ਵੀ ਤੇ ਮੇਰੀ ਭੈਣ ਆ। ਜੇ ਥੋੜ੍ਹਾ ਜਿਹਾ ਮੈਂ- ਆਪਾਂ ਉਹਦੇ ਵਿਆਹ ਵਾਸਤੇ ਕਰਨ ਦੇ ਆ, ਕੱਲ੍ਹ ਨੂੰ ਜਦੋਂ ਅਨਮੋਲ ਦਾ ਵਿਆਹ ਹੋਊਗਾ ਉਦੋਂ ਲੱਕੀ ਨਹੀਂ ਕਰੂਗਾ? ਇਹ ਤਾਂ ਰਲ ਮਿਲ ਕੇ ਜੇ ਇੰਨੇ ਚਿਰ ਦੇ ਕਰਨ ਦੇ ਤਾਂ ਹੁਣ ਵੀ ਕਰੀ ਜਾਂਦੇ ਆ। ਤੇ ਰਹੀ ਗੱਲ ਜਿਹੜੀ ਆ ਮਕਾਨ ਦੀ ਆ, ਜਿੱਦਾਂ ਮਕਾਨ ਥੱਲੇ ਤਿਆਰ ਕੀਤਾ ਵਾ, ਉਹ ਥੋੜ੍ਹਾ ਚਿਰ ਇਦਾਂ ਦਾ ਮਕਾਨ ਉੱਤੇ ਤਿਆਰ ਕਰ ਲਾਂਗੇ, ਕੋਈ ਫਰਕ ਰਹਿਣਾ ਹੀ ਨਹੀਂਗਾ। ਜੇ ਥੱਲੇ ਪਹਿਲੋਂ ਤਿਆਰ ਕੀਤਾ ਨਾ, ਹੁਣ ਬਾਅਦ ਵਿੱਚ ਆਪਾਂ ਉੱਪਰੋਂ ਤਿਆਰ ਕਰ ਲਾਂਗੇ।
ਮੈਂ ਤੇਰੀਆਂ ਸਾਰੀਆਂ ਗੱਲਾਂ ਨਾਲ ਸਹਿਮਤ ਹਾਂ, ਪਰ ਇਹਦਾ ਮਤਲਬ ਇਹ ਥੋੜ੍ਹੀ ਵੀ ਹੁਣ ਤੈਨੂੰ ਮੈਂ ਜੋ ਕਹਿਣ ਡਈ ਹਾਂ ਵੀ ਤੈਨੂੰ ਉਹ ਸਮਝ ਨਹੀਂ ਆਉਂਦੀ, ਤੂੰ ਮੇਰੀ ਗੱਲ ਨਹੀਂ ਮੰਨਣੀ ਹੈ ਨਾ ਜੋ ਮੈਂ ਤੈਨੂੰ ਕਹਿੰਦੀ ਪਈ ਹਾਂ।
ਮੰਮੀ ਜੀ, ਮੈਂ ਗੱਲ ਮੰਨਦਾ ਵਾਂ, ਜਿੱਦਾਂ ਤੁਸੀਂ ਕਹੋਗੇ ਮੈਂ ਤਾਂ ਉੱਦਾਂ ਹੀ ਕਰਨ ਨੂੰ ਤਿਆਰ ਆ। ਪਰ ਜਿੱਦਾਂ ਦਾ ਮੈਂ ਸੋਚਦਾ, ਜਿੱਦਾਂ ਚੱਲਦਾ ਆਇਆ ਸੀ, ਜਿੱਦਾਂ ਸਾਂਝੀ ਸ਼ੋਪਿੰਗ ਹੋਈ ਜਾਂਦੀ ਸੀ, ਸਾਂਝੇ ਵਿਆਹ ਵੇਖੇ ਜਾਂਦੇ ਸੀ, ਸਾਂਝਾ ਪਰਿਵਾਰ ਬਹਿੰਦਾ ਸੀ, ਮੈਂ ਚਾਹੁੰਦਾ ਕਰੋ ਜਿੱਦਾਂ ਮਰਜ਼ੀ, ਲੇਕਿਨ ਉਹ ਉੱਦਾਂ ਹੀ ਚੱਲਦਾ ਰਹੇ, ਪਰਿਵਾਰ ਉੱਦਾਂ ਹੀ ਜੁੜਿਆ ਰਹੇ, ਘਰ ਉੱਦਾਂ ਹੀ ਜੁੜਿਆ ਰਹੇ। ਤੇ ਕਰਨ ਦੀ ਕੋਈ ਗੱਲ ਨਹੀਂ ਕਿ ਜਿੱਦਾਂ ਤੁਸੀਂ ਕਹਿੰਦੇ ਮੈਨੂੰ ਉਹ ਵੀ ਮਨਜ਼ੂਰ ਆ।
ਜੁੜਿਆ ਰਹੇਗਾ ਪਰਿਵਾਰ ਉੱਦਾਂ ਹੀ, ਪਰਿਵਾਰ ਦੀ ਨਾ ਤੂੰ ਟੈਨਸ਼ਨ ਲਾ ਵੀ ਪਰਿਵਾਰ ਨਹੀਂ ਵੱਖਰਾ ਵੱਖਰਾ ਹੁੰਦਾ ਸਾਡਾ, ਜੁੜਿਆ ਰਹੇਗਾ। ਬਾਕੀ ਮਨਮੀਤ ਦਾ ਹੋਏਗਾ ਨਾ ਉਦੋਂ ਵੀ ਅਸੀਂ ਪੂਰਾ ਸਾਥ ਦੇਵਾਂਗੇ, ਅਸੀਂ ਪਿੱਛੇ ਨਹੀਂ ਹੁੰਦੇ, ਹਰ ਗੱਲ 'ਚ ਅਸੀਂ ਨਾਲ ਹੀ ਸਹਿਮਤ ਹਾਂ ਉਹਨਾਂ ਦੇ।
ਚਲੋ ਠੀਕ ਹੈ ਮੰਮੀ, ਜਿੱਦਾਂ ਤੁਸੀਂ ਕਹਿੰਦੇ ਜੇ ਫਿਰ ਮੈਨੂੰ ਮਨਜ਼ੂਰ ਆ। ਪੈਸੇ ਮੈਂ ਤੁਹਾਨੂੰ ਫੜਾ ਦੇਣਾ ਵਾ ਤੇ ਤੁਸੀਂ ਆਪਣੇ ਹਿਸਾਬ ਨਾਲ ਹੀ ਤਾਈ ਜੀ ਨੂੰ ਦੇ ਕੇ ਜੋ ਲਿਆਉਣਾ ਵਾ ਜਾਂ ਜੋ ਸ਼ੋਪਿੰਗ ਆ ਜਾਂ ਜੋ ਵਿਆਹ ਦੇ ਖਰਚੇ ਆ, ਫਿਰ ਤੁਸੀਂ ਆਪ ਕਰ ਲਿਓ। ਵਧੀਆ ਹੋ ਗਿਆ, ਮੈਨੂੰ ਕੋਈ ਫਿਰ ਟੈਨਸ਼ਨ ਨਹੀਂ, ਫਿਰ ਤੁਸੀਂ ਆਪ ਹੀ ਕਰ ਲਿਆ ਕਰੋਗੇ, ਮੈਂ ਫਿਰ ਟੈਨਸ਼ਨ ਫ੍ਰੀ ਹੋ ਗਿਆ।
ਨਾਲੇ ਰਿੰਕੂ, ਇਹ ਗਲੀ ਗੁਆਂਢ ਦੇ ਵਿਆਹ ਦੀ ਇੰਨੀ ਕੋ ਟੈਨਸ਼ਨ ਲਾਈ ਹੈਗਾ ਤੇ ਗਲੀ ਗੁਆਂਢ ਦਾ ਸਾਡੇ ਕਿਹੜੇ ਰਿਸ਼ਤੇਦਾਰਾਂ ਦਾ ਵਿਆਹ ਜਾਂ ਸਾਡਾ ਕਿਹੜਾ ਘਰ ਦਾ ਵਿਆਹ ਵਾ? ਇਸੇ ਕਰਕੇ ਮੈਂ ਕਹਿੰਦੀ ਜੋ ਹੈਗਾ ਵਾ ਉਹਦੇ ਨਾਲ ਹੀ ਟਾਈਮ ਸਾਰੋ।
ਮੰਮੀ, ਗਲੀ ਮੁਹੱਲੇ 'ਚ ਵੀ ਇੱਜ਼ਤ ਦਾ ਸਵਾਲ ਹੁੰਦਾ ਵਾ, ਇਹ ਵੀ ਰਿਸ਼ਤੇਦਾਰਾਂ ਨੂੰ ਹੀ ਵਿਆਹ ਹੁੰਦੇ ਆ, ਹੈਗਾ ਤਾਂ ਮੁਹੱਲਾ ਵੀ ਇੱਕ ਪਰਿਵਾਰ ਹੀ ਹੁੰਦਾ ਵਾ। ਅਸੀਂ ਜੇ ਉੱਥੇ ਚੰਗਾ ਕਰਕੇ ਜਾਵਾਂਗੇ, ਕੱਲ੍ਹ ਨੂੰ ਸਾਡੇ ਜਦੋਂ ਮਨਮੀਤ ਦਾ ਵਿਆਹ ਹੋਊਗਾ ਉਹ ਨਾ ਚੰਗਾ ਕਰਕੇ ਆਉਣਗੇ। ਇਹ ਸਾਰਾ ਕੁਝ ਸੋਚਣਾ ਪੈਂਦਾ ਮੰਮੀ, ਜ਼ਰੂਰੀ ਥੋੜ੍ਹੀ ਰਿਸ਼ਤੇਦਾਰਾਂ ਦੇ ਵਿਆਹ ਤੇ ਜਾਣਾ ਤੇ ਟੌਰ ਨਾਲ ਜਾਣਾ ਵਾ, ਤੇ ਗਲੀ ਗੁਆਂਢ ਦਾ ਵਿਆਹ ਅਸੀਂ ਐਵੇਂ ਵੇਖ ਲਈਏ। ਅਸੀਂ ਗਲੀ 'ਚ ਵੀ ਵਿਆਹ ਟੌਰ ਨਾਲ ਵੇਖਣਾ ਵਾ। ਹਾਂ, ਜਿਹੜੀ ਗੱਲ ਰਹੀ ਤੇ ਤੁਸੀਂ ਕਹਿੰਦੇ ਕਿ ਮੈਂ ਤੁਹਾਨੂੰ ਪੈਸੇ ਫੜਾ ਦਾਂ, ਤੁਸੀਂ ਕਰ ਲਓ ਤਾਈ ਜੀ ਨੂੰ ਨਾਲ ਲੈ ਕੇ, ਉਹ ਤੁਹਾਡੀ ਖੁਸ਼ੀ ਆ। ਮੈਂ ਤੁਹਾਨੂੰ ਪੈਸੇ ਆ ਲਓ, ਪੈਸੇ ਤੁਸੀਂ ਫੜ ਲਓ ਤੇ ਜੋ ਸ਼ੋਪਿੰਗ ਆ ਜਾਂ ਜੋ ਵੀ ਆ ਤੁਸੀਂ ਤਾਈ ਜੀ ਨੂੰ ਨਾਲ ਲੈ ਕੇ ਤੇ ਜਿੱਦਾਂ ਮਰਜ਼ੀ ਤੁਸੀਂ ਕਰ ਲਿਓ।
ਕੋਈ ਗੱਲ ਨਹੀਂ, ਤੇ ਨਾਲੇ ਰਿੰਕੂ ਆ ਫੜ ਪੈਸੇ ਹੋਰ, ਜੇ ਗਲੀ ਗਵਾਂਢ ਦਾ ਉਹ ਨਹੀਂ ਤੂੰ ਰੱਖ, ਇਹ ਵੀ ਰੱਖ, ਹੋਰ ਰੱਖ, ਕੋਈ ਗੱਲ ਨਹੀਂ।
ਮੇਰੇ ਕੋਲ ਹੈਗੇ ਆ ਮੰਮੀ, ਮੇਰੇ ਕੋਲ ਪੈਸੇ ਹੈਗੇ ਆ।
ਵੇਖਾਂਗੇ ਗਲੀ ਗਵਾਂਢ ਦਾ ਵਿਆਹ ਵੀ ਟੋਰ ਨਾਲ ਹੀ ਵੇਖਾਂਗੇ।
ਠੀਕ ਹੈ ਮੰਮੀ, ਤੁਹਾਨੂੰ ਫਿਰ ਪਤਾ ਵਾ, ਹੁਣ ਤੁਸੀਂ ਆਪ ਹੀ ਕਰ ਲਿਓ, ਜਿੱਦਾਂ ਤੁਹਾਨੂੰ ਸਹੀ ਲੱਗਦਾ ਤੁਸੀਂ ਕਰ ਲਿਓ। ਮੈਨੂੰ ਜਿੱਥੋਂ ਤੱਕ ਮੈਨੂੰ ਸਹੀ ਲੱਗਦਾ ਸੀ ਤੇ ਮੈਂ ਕਰੀ ਗਿਆ, ਜਿੱਦਾਂ ਤੁਹਾਨੂੰ ਸਹੀ ਲੱਗਦਾ ਤੁਸੀਂ ਉਦਾਂ ਹੀ ਕਰ ਲਓ।
ਕੋਈ ਗੱਲ ਨਹੀਂ, ਦੇ ਦਾਂਗੀ ਮੈਂ ਆਪੇ ਦੇ ਦਾਂਗੀ।
ਮੰਮੀ, ਮੈਂ ਸ਼ਾਪਿੰਗ ਕਰ ਰਹੀ ਹਾਂ। ਮਿਲ ਗਈ ਪੇਮੈਂਟ ਤੁਹਾਨੂੰ?
ਹਾਂ, ਕੀ ਲੈ ਗਏ?
ਮਿਲ ਗਈ।
ਮੈਂ ਨਾ ਕੱਲ੍ਹ ਤਾਂ ਆਪਾਂ ਥੋੜ੍ਹੇ ਸਮਾਨ ਲਿਆਂਦਾ ਸੀ ਨਾ, ਆਨਲਾਈਨ ਹੀ ਆਰਡਰ ਕਰਤਾ ਸੀ ਮੈਂ।
ਹੂੰ ਹੂੰ ਅੱਛਾ।
ਤੇ ਮੈਨੂੰ ਵੀ ਪੈਸੇ ਦੇ ਦਿਓ ਫਿਰ, ਪੇਮੈਂਟ ਕਰਨੀ ਮੈਂ ਵੀ।
ਅੱਛਾ, ਸੂਟ ਕਿੰਨੇ ਦੇ ਆਏ ਆ?
ਸੂਟ ਦੇਖੋ, ਇੱਕ ਇਹ ਵਾਲਾ ਲਿਆਂਦਾ ਮੈਂ, ਠੀਕ ਹੈ, ਤੇ ਇੱਕ ਮੰਮੀ ਮੈਂ ਉਹ ਇਹਨਾਂ ਵਾਸਤੇ, ਦੇਖੋ ਵਧੀਆ।
ਹੂੰ। ਹਾਂ, ਸੋਹਣੇ ਸੂਟ ਤੇ।
ਸੋਹਣਾ।
ਹਾਂ।
ਸਵੈਟਰ ਵੀ ਲਿਆਂਦਾ ਫਿਰ ਮੈਂ ਇੱਕ, ਉਹ ਵੀ ਆਰਡਰ ਕਰਤਾ ਸੀ, ਇੱਕ ਇਹ ਵੀ ਲਿਆਂਦਾ ਹੈ, ਠੀਕ ਹੈ।
ਅੱਛਾ, ਠੀਕ ਠੀਕ ਆ।
ਇਹ ਸ਼ਾਪਿੰਗ ਤੂੰ ਆਪਣੇ ਲਈ ਕਰਕੇ ਆਈ ਆ
ਆ ਮੈਨੂੰ ਹਾਂਜੀ, ਮੈਨੂੰ ਜ਼ਰੂਰ ਦੀਦੀ ਨੂੰ ਲਿਆ ਦੇ ਦਿੱਤਾ ਉਦਣ ਗਏ ਤੇ ਸੀ ਆਪਾਂ ਦੋਵੇਂ, ਲਿਆਂਦਾ ਸੀ ਦੀਦੀ ਵਾਸਤੇ, ਲਿਆਂਦਾ ਸੀ ਨਾ ਮੰਮੀ?
ਤੇ ਸੀਮਾ ਭਾਬੀ ਲਈ?
ਆਹੋ, ਲਿਆਂਦਾ ਸੀ ਦੀਦੀ ਵਾਸਤੇ।
ਆਹੋ, ਤੇ ਮੈਨੂੰ ਥੋੜੇ ਸੂਟਾਂ ਦੀ ਜ਼ਰੂਰਤ ਸੀ, ਫਿਰ ਤਾਂ ਕਰਕੇ ਮੈਂ ਆਪਣੇ ਵਾਸਤੇ ਲਿਆਈ। ਮੰਮੀ, ਪੰਜ ਹਜ਼ਾਰ ਰੁਪਇਆ ਚਾਹੀਦਾ ਹੈ।
ਕੋਈ ਨਹੀਂ, ਦੇ ਦਾਂਗੀ ਮੈਂ ਤੈਨੂੰ ਪੰਜ ਹਜ਼ਾਰ।
ਚਲੋ ਠੀਕ ਹੈ।
ਮਨਮੀਤ, ਹੁਣ ਠੀਕ ਲੱਗਦਾ ਤੈਨੂੰ?
ਹਾਂਜੀ, ਠੀਕ ਹੈ ਮੰਮੀ।
ਅੱਛਾ, ਬੁਖਾਰ ਤਾਂ ਨਹੀਂ ਲੱਗਦਾ?
ਨਹੀਂ, ਹੁਣ ਠੀਕ ਆ, ਦਵਾਈ ਖਾਧੀ।
ਹੁਣ ਤਾਂ ਫਰਕ ਹੈਗਾ ਵਾ।
ਪਹਿਲਾਂ ਵਾਹਵਾ ਹੱਥ ਨਿੱਘੇ ਹੁੰਦੇ ਸੀ।
ਹਾਂ, ਠੰਡ ਵੀ ਬੜੀ ਹੈ ਨਾ ਪੁੱਤ। ਸੀਮਾ, ਬਾਹਰ ਕੌਣ ਸੀਗਾ? ਬੈਲ ਹੋਈ?
ਉਹੀ ਤੇ ਮੈਂ ਵੇਖਣ ਗਈ ਆ, ਮੈਂ ਕਿਹਾ ਮੈਂ ਦਰਵਾਜ਼ਾ ਖੋਲਾਂ ਤੇ ਮੇਰੇ ਤੋਂ ਪਹਿਲਾਂ ਅੰਜੂ ਦੀਦੀ ਉੱਪਰੋਂ ਤੁਰੇ ਆਉਂਦੇ ਸੀ, ਉਹਨਾਂ ਨੇ ਗੇਟ ਖੋਲ ਦਿੱਤਾ ਸੀ।
ਹਾਂ।
ਕੁਛ ਮੰਗਵਾਇਆ ਜੇ ਆਨਲਾਈਨ, ਲਿਫਾਫਾ ਫੜਾ ਗਿਆ ਸੀ ਮੁੰਡਾ ਤੇ ਪੇਮੈਂਟ ਕਰ ਦਿੱਤੀ ਆ ਤੇ ਉੱਪਰ ਚਲ ਗਈ ਉਹ।
ਅੱਛਾ, ਤੈਨੂੰ ਨਹੀਂ ਦੱਸਿਆ ਕੁਛ ਵੀ ਵੀ ਕੀ ਮੰਗਾਇਆ ਕੀ ਨਹੀਂ?
ਨਾ, ਮੈਨੂੰ ਕੁਛ ਵਿਖਾਇਆ ਹੀ ਨਹੀਂ ਹੈਗਾ, ਬਿਨਾਂ ਵਿਖਾਇਆ ਉੱਪਰ ਚਲ ਗਏ ਆ।
ਅੱਛਾ।
ਕੁਛ ਮੰਗਾਇਆ ਹੋਣਾ ਆਨਲਾਈਨ, ਆਪੇ ਬਾਅਦ ਚ ਵਿਖਾ ਦੇਗੀ, ਹੁਣ ਨਹੀਂ ਵਿਖਾਇਆ। ਅੱਛਾ ਮਨਮੀਤ, ਦੱਸ ਤੂੰ ਹੁਣ ਪਰੌਂਠੀ ਨਾਲ ਕੀ ਰਸ ਲੈਣੀ ਕਿ ਪਰੌਂਠੀ ਖਾਣੀ ਹੋ ਚਾਹ ਨਾਲ?
ਪਰੌਂਠੀ ਖਾਣੀ।
ਬੁਖਾਰ ਠੀਕ ਹੈ ਨਾ ਜੇ ਪਰੌਂਠੀ ਖਾਣੀ ਆ?
ਠੀਕ ਤੇ ਹੈਗਾ ਵਾ ਉਹ ਤੇ ਰਾਤੀ ਦਵਾਈ ਖਾਧੀ, ਹੁਣ ਮੈਂ ਠੀਕ ਹੋ ਗਈ ਆ। ਤੇ ਕੱਲ ਮੰਮੀ ਤੁਸੀਂ ਮੈਨੂੰ ਕਿਹਾ ਝਾੜੂ ਨਾ ਲਾ ਤੇ ਕੋਠੇ ਮੈਨੂੰ ਤੁਸੀਂ ਕਹਿ ਤਾ ਝਾੜੂ ਲਾ ਦੇ ਕੋਠੇ ਸਾਰੇ ਤੇ।
ਝਾੜੂ ਲਾ ਦੇ?
ਮੈਂ
ਮੈਂ ਮੈਂ ਤੈਨੂੰ ਕਦੋਂ ਕਹਿ ਦਿੱਤਾ ਵੀ ਝਾੜੂ ਲਾ ਦੇ?
ਮੰਮੀ ਮੈਨੂੰ ਕਹਿੰਦੇ ਨਹੀਂ ਧੁੱਪੇ ਬਹਿ ਜਾ ਜਾ ਕੇ, ਤੇ ਮੈਂ ਧੁੱਪੇ ਗਈ ਤੇ ਮਗਰੇ ਅੰਜੂ ਭਾਬੀ ਆ ਗਈ।
ਹਾਂ।
ਤੇ ਕ- ਝਾੜੂ ਲੈ ਕੇ ਆ ਗਏ ਕੋਠੇ ਤੇ। ਇਹ ਆਂਦੇ ਆ ਸੀਮਾ ਦੀਦੀ ਨੇ ਆਖਿਆ ਵਾ ਕਿ ਮਨਮੀਤ ਕੋਠੇ ਗਈ ਤੇ ਉਹਨੂੰ ਕਹਿ ਸਾਰਾ ਕੋਠਾ ਸਾਫ਼ ਕਰ ਦੇ। ਉਹ ਮੈਂ ਸਾਰਾ ਕੋਠਾ ਪੂੰਝਿਆ ਕੇ।
ਹਾਂ, ਤੂੰ ਤੂੰ ਕਿਹਨੂੰ ਕਿਹਾ ਸੀਗਾ?
ਮੈਂ ਕਦੋਂ ਕਿਹਾ ਅੰਜੂ ਨੂੰ? ਮੈਂ ਤੇ ਮੰਮਾ ਗਈ ਵੇਖਣ ਵੀ ਉੱਪਰ ਕੀ ਕਰਨ ਦੀ, ਅੱਜ ਥੱਲੇ ਨਹੀਂ ਆਈ ਹੈਗੀ।
ਹਾਂ।
ਮੈਂ ਕਿਹਾ ਜਾਂ ਤੇ ਸਬਜ਼ੀ ਬਣਾਏ ਤੇ ਜਾਂ ਸਫਾਈ ਕਰੇ।
ਹਾਂ।
ਤੇ ਕਹਿੰਦੀ ਮੈਂ ਤੇ ਵੈਸੇ ਨਹੀਂ ਆਈ, ਮੈਂ ਤੇ ਬਾਜ਼ਾਰ ਚੱਲੀ ਆ। ਤੇ ਮੈਂ ਕਿਹਾ ਮੈਂ ਕਿਹਾ ਚੱਲ, ਮੈਂ ਸੋਚਿਆ ਸੀ ਵੀ ਚੱਲ ਜੇ ਕੰਮ ਛੇਤੀ ਹੋ ਜਾਂਦਾ ਤੇ ਤੂੰ ਜਾ ਕੇ ਕੋਠੇ ਝਾੜੂ ਲਾ ਆਈ।
ਅੱਛਾ।
ਤੇ ਮੈਂ ਕਿਹਾ ਹੁਣ ਜਿੱਦਣ ਵਿਹਲੀ ਹੋਏਗੀ ਝਾੜੂ ਲਾ ਦੀ। ਤੇ ਮੈਨੂੰ ਕੀ ਪਤਾ ਉਹਨੇ ਜਾ ਕੇ ਮਨਮੀਤ ਨੂੰ ਕਹਿ ਦਿੱਤਾ ਵੀ ਝਾੜੂ ਲਾ ਦੇ।
ਤੇ ਮੰਮੀ ਉਹਨੇ ਮੈਨੂੰ ਇਹੋ ਕਿਹਾ ਸੀ ਕਿ ਸੀਮਾ ਭਾਬੀ ਕਹਿੰਦੀ ਕਿ ਤੂੰ ਝਾੜੂ ਲਾ ਦੇ, ਮਨਮੀਤ ਕੋਠੇ ਬੈਠੀ ਹੈ।
ਉਹ ਤੇ ਅੱਗੇ ਬਿਮਾਰ ਸੀ ਤੇ ਉਹਨੂੰ ਤੇ ਰੈਸਟ ਕਰਨ ਵਾਸਤੇ ਭੇਜਿਆ ਸੀ।
ਮੇਰਾ ਸਗੋਂ ਇੰਨਾ
ਮਨਮੀਤ, ਨਾਲੇ ਮੈਨੂੰ ਤੇ ਪਤਾ ਸੀ ਤੈਨੂੰ ਬੁਖਾਰ ਚੜਿਆ, ਮੈਂ ਥੋੜੀ ਤੈਨੂੰ ਕਹਿਣਾ ਵੀ ਜਾ ਝਾੜੂ ਲਾ।
ਮੈਂ ਨਹੀਂ ਭਾਬੀ, ਮੈਂ ਵੀ ਜਦੋਂ ਝਾੜੂ ਲਾਉਂਦੀ ਪਈ ਨਾ, ਇਹੋ ਸੋਚਿਆ, ਮੈਂ ਕਿਹਾ ਭਾਬੀ ਤੇ ਮੈਨੂੰ ਕਹਿੰਦੀ ਸੀ ਵੀ ਤੂੰ ਰੈਸਟ ਕਰ ਲੈ, ਦਵਾਈ ਲੈ ਲਾ, ਤੇ ਮੈਂ ਕਿਹਾ ਭਾਬੀ ਨੇ ਮੈਨੂੰ ਕਹਿਤਾ ਹੁਣ ਤੂੰ ਝਾੜੂ ਲਾ।
ਨਾਲੇ ਮਨਮੀਤ, ਮੈਂ ਤੇ ਥੱਲੇ ਹੀ ਸੀਮਾ ਨੂੰ ਕਿਹਾ ਸੀਗਾ ਵੀ ਉਹ ਠੀਕ ਨਹੀਂ ਤੇ ਉਹ ਜਾ ਕੇ ਲੰਮੇ ਪੈ ਜਾਂਦੀ, ਤੇ ਸੀਮਾ ਨੇ ਤੇ ਆਪ ਮੈਨੂੰ ਕਿਹਾ ਵੀ ਕੋਈ ਗੱਲ ਨਹੀਂ, ਮੈਂ ਲਾ ਲੈਣੀ ਝਾੜੂ।
ਕੀ ਪਤਾ ਅੰਜੂ ਨੇ ਕਿਉਂ ਤੈਨੂੰ ਕਹਿ ਦਿੱਤਾ, ਜਾਂ ਅੰਜੂ ਨੂੰ ਪਤਾ ਨਹੀਂ ਹੋਣਾ ਮਨਮੀਤ ਵੀ ਤੂੰ ਠੀਕ ਨਹੀਂ ਹੈਗੀ, ਪਰ ਉਹਨੂੰ ਕਹਿਣਾ ਥੋੜੀ ਚਾਹੀਦਾ ਸੀ।
ਨਹੀਂ ਨਹੀਂ ਨਹੀਂ, ਪੁੱਛਿਆ ਉਹਨਾਂ ਨੇ ਮੈਨੂੰ, ਮੇਰਾ ਮੱਥਾ ਵੀ ਏਦਾਂ ਚੈੱਕ ਕੀਤਾ ਵਾ, ਫੇਰ ਉਹਨਾਂ ਨੇ ਕਹਿਤਾ ਤੂੰ ਝਾੜੂ ਲਾ ਦੇ।
ਹੂੰ।
ਪਤਾ ਨਹੀਂ ਕਿਉਂ ਕਹਿ ਦਿੱਤਾ ਤੈਨੂੰ ਝਾੜੂ ਲਾਉਣ ਵਾਸਤੇ।
ਪਤਾ ਨਹੀਂ ਚਾਚੀ ਤੇ ਭਾਬੀ ਦਾ ਰੁੱਖੀ ਰੁੱਖੀ ਜਿਹੇ ਰਹਿਣ ਦੇ ਸੁਭਾਅ ਬੜਾ। ਉਹ ਕੱਲ ਵੀ ਭਾਬੀ ਗਈ ਨਾ, ਥੋੜਾ ਗੁੱਸੇ ਗੁੱਸੇ ਚ ਬੋਲਦੀ ਸੀ ਮੰਮੀ ਮੇਰੇ ਨਾਲ।
ਨੋਟ ਤੇ ਵੈਸੇ ਨਾ ਸੀਮਾ, ਮੈਂ ਕੱਲ ਕੀਤਾ ਵਾ, ਗੁਰਦੀਪ ਦੇ ਨਾ ਰਵੱਈਏ 'ਚ ਥੋੜ੍ਹਾ ਜਿਹਾ ਮੈਨੂੰ ਫਰਕ ਲੱਗਦਾ ਵਾ, ਕਿਉਂਕਿ ਉਹ ਕੱਲ ਵੀ ਮੈਂ ਉਹਦੇ ਨਾਲ ਗੱਲ ਕਰਦੀ ਪਈ ਸੀ ਨਾ, ਉਹ ਥੋੜ੍ਹਾ ਜਿਹਾ ਖੁਸ਼ਕ ਜਿਹੀ ਬੋਲੀ ਆ।
ਲੱਗਾ ਤੇ ਮੰਮਾ ਮੈਨੂੰ ਵੀ ਸੀ, ਪਰ ਮੈਂ ਤੁਹਾਡੇ ਨਾਲ ਗੱਲ ਨਹੀਂ ਕੀਤੀ।
ਹਾਂ।
ਇਹ ਤੇ ਹੁਣ ਮਨਮੀਤ ਤੇ ਤੁਸੀਂ ਕਹਿਣ ਦੇ ਜੇ।
ਹੂੰ।
ਮੈਂ ਵੀ ਜਦੋਂ ਉੱਪਰ ਗਈ ਹਾਂ ਨਾ, ਤੇ ਚਾਚੀ ਕਹਿੰਦੀ ਤੂੰ ਉੱਪਰ ਜੋ ਦੌੜੀ ਆਈ ਆ ਤੇ ਆਪ ਕਰ ਲੈ ਕੰਮ।
ਹੂੰ।
ਫਿਰ ਮੈਂ ਕਿਹਾ ਕਦੀ ਬੋਲੇ ਤੇ ਹੈ ਨਹੀਂ ਚਾਚੀ ਇੰਝ, ਅੱਜ ਪਤਾ ਨਹੀਂ ਕਿਉਂ ਬੋਲੇ ਆ।
ਹਾਂ।
ਫਿਰ ਮੈਂ ਕਿਹਾ ਸ਼ਾਇਦ ਬਾਜ਼ਾਰ ਜਾਣ ਦੀ ਕਾਹਲੀ ਹੋਣੀ ਆ ਤਾਂ ਕਹਿ ਦਿੱਤਾ, ਪਰ ਮੈਨੂੰ ਨਹੀਂ ਪਤਾ ਕਿਉਂ ਇਸ ਤਰ੍ਹਾਂ ਕਰਨ ਲੱਗ ਪਏ ਆ। ਹੁਣ ਵੀ ਜੇ ਕੁਛ ਆਇਆ ਵਾ ਤੇ ਅੱਗੇ ਸਭ ਤੋਂ ਪਹਿਲਾਂ ਮੈਨੂੰ ਵਿਖਾਉਂਦੀ ਹੁੰਦੀ ਆ, ਤੇ ਅੱਜ ਚੁੱਪ ਕਰਕੇ ਲਿਫਾਫਾ ਉੱਪਰ ਲੈ ਗਈ ਆ ਤੇ ਮੈਨੂੰ ਕੁਛ ਵਿਖਾਇਆ ਵੀ ਨਹੀਂ ਹੈਗਾ।
ਸੀਮਾ, ਨਾਲੇ ਵੇਖ ਬੇਟਾ, ਜੁਆਇੰਟ ਫੈਮਿਲੀ ਦੇ ਵਿੱਚ ਕੰਮ ਤੇ ਰਲ ਮਿਲ ਕੇ ਹੀ ਹੁੰਦੇ ਆ, ਹਨਾ?
ਤੇ ਸ਼ੁਰੂ ਤੋਂ ਮੰਮਾ ਕਰਦੇ ਹੀ ਇਹ ਰਲ ਮਿਲ ਕੇ ਆ, ਇਹ ਕੋਈ ਨਵਾਂ ਥੋੜੀ ਆ।
ਹਾਂ ਬਿਲਕੁਲ।
ਆਪਾਂ ਤੇ ਕੁੜੀਆਂ ਨੂੰ ਕਦੀ ਕੰਮ ਕਿਹਾ ਹੀ ਨਹੀਂ, ਨਾ ਆਪਾਂ ਇਹਨੂੰ ਕਿਹਾ ਵਾ ਤੇ ਨਾ ਅਨਮੋਲ ਨੂੰ ਕਿਹਾ ਵਾ, ਆਪੇ ਰਲ ਮਿਲ ਕੇ ਕਰਦੇ ਹੁੰਦੇ ਆ।
ਕਿਹਾ ਹੀ ਨਹੀਂ ਕੰਮ।
ਕੀ ਪਤਾ।
ਰਿੰਕੂ, ਹੁਣ ਮੈਂ ਦੇਣਾ ਨਹੀਂ ਪੈਸੇ? ਜੇ ਉਹਨੂੰ ਲਿਆਂਦੇ ਸੂਟ ਤੇ ਹੁਣ ਮੈਂ ਦੇਣਾ ਹੀ ਸੀ।
ਮੰਮੀ, ਦਸ ਹਜ਼ਾਰ ਉਹਨੂੰ ਦੇਤਾ ਤੁਸੀਂ, ਦਸ ਹਜ਼ਾਰ ਸੀਮਾ ਭਾਬੀ ਨੂੰ ਦੋਗੇ, ਦਸ ਹਜ਼ਾਰ ਤੁਸੀਂ ਮੈਨੂੰ ਦੇਤਾ ਤੇ ਮਗਰ ਕੀ ਬਚਿਆ?
ਹੂੰ ਹੂੰ ਮਗਰ ਬੱਚਾ ਨਹੀਂ, ਸੀਮਾ ਨੂੰ ਮੈਂ ਕਿਉਂ ਦਸ ਹਜ਼ਾਰ ਦੇਣਾ?
ਲੈ ਮੰਮੀ, ਉਹ ਵੀ ਤਾਂ ਨੂੰਹ ਹੀ ਆ, ਇੱਕੋ ਜਿਹੀਆਂ, ਕੋਈ ਫਰਕ ਤਾਂ ਕਦੀ ਸਮਝਿਆ ਨਹੀਂਗਾ।
ਨੋ ਹੈਗੀ ਨਾ, ਤੇ ਜਦੋਂ ਉਹ ਕੁਛ ਲਿਆਏਗੀ ਨਾ ਉਦੋਂ ਫਿਰ ਆਪੇ ਵੇਖ ਲਾਂਗੇ, ਉਹ ਹਿਸਾਬ ਨਾਲ ਲੈ ਲਏਗੀ ਕਿ ਜ਼ਰੂਰੀ ਅੰਜੂ ਦੀ ਬਰਾਬਰੀ ਕਰਨੀ ਉਹਨੇ ਵੀ।
ਤੇ ਨਾਲੇ ਇਦਾਂ ਕਾਹਤੇ ਕਹਿੰਦੇ ਆ? ਮੈਂ ਮੰਮੀ ਦੀ ਕੱਲੀ ਕੱਲੀ ਨੂੰਹ ਤੇ ਪਿਆਰੀ ਨੂੰਹ, ਤੇ ਮੰਮੀ ਨੇ ਮੈਨੂੰ ਪੈਸੇ ਦੇਣੇ ਨਹੀਂ ਉਹ।
ਤੂੰ ਕੱਲੀ ਕੱਲੀ ਨੂੰਹ ਨੀ ਗੀ, ਦੋ ਨੂੰਹਾਂ ਵਾ, ਸੀਮਾ ਵੀ ਨੂੰਹ ਹੀ ਆ। ਐਵੇਂ ਨਾ ਤੁਸੀਂ ਸਮਝੋ ਉਹ ਭਾਬੀ ਨੂੰ ਤੁਸੀਂ ਪਿੱਛੇ ਕਰੀ ਜਾਂਦੇ ਜੇ।
ਮੰਮੀ ਤੁਸੀਂ ਸਮਝਾ ਦਿਓ ਇਹਨਾਂ ਨੂੰ।
ਕੋਈ ਨਹੀਂ ਅਸੀਂ ਪਿੱਛੇ ਕੀਤਾ, ਜੋ ਉਹਨੂੰ ਲੋੜ ਹੈਗੀ ਨਾ ਉਹਨੂੰ ਵੀ ਲੈ ਦਾਂਗੇ ਹਿਸਾਬ ਨਾਲ। ਜ਼ਰੂਰੀ ਨਹੀਂ ਵੀ ਹਰ ਵੇਲੇ ਅੰਜੂ ਦੀ ਬਰਾਬਰੀ ਕਰਨੀ ਉਹਦੇ ਨਾਲ ਵੀ,
ਪਰ ਮੰਮੀ ਮੈਂ ਤਾਂ ਕਹਿਣ ਦਿਆਂ ਵਾਂ, ਤੁਸੀਂ ਜਰਾ ਖਰਚਾ ਹਿਸਾਬ ਨਾਲ ਚੱਲਿਓ, ਕਿਉਂਕਿ ਮਗਰ ਫਿਰ ਕੀ ਬਚਣਾ ਵਾ?
ਹਿਸਾਬ ਨਾਲ ਹੀ ਚੱਲਾਂਗੀ। ਤੂੰ ਇਸ ਗੱਲ ਦੀ
ਜਿੰਨੇ ਤੁਸੀਂ ਖਰਚ ਲਏ, ਦਸ ਹਜ਼ਾਰ ਮੈਨੂੰ ਦਿੱਤਾ, ਦਸ ਹਜ਼ਾਰ ਤੁਸੀਂ ਅੰਜੂ ਨੂੰ ਦਿੱਤਾ, ਦਸ ਹਜ਼ਾਰ ਸੀਮਾ ਭਾਬੀ ਨੂੰ ਦੋਗੇ, ਤੇ ਮਗਰ ਕੀ ਬਚ ਗਿਆ ਫਿਰ?
ਇੰਨੀ ਕਾਹਦੀ ਟੈਨਸ਼ਨ ਲੈਂਦੇ ਤੁਸੀਂ? ਮੰਮੀ ਨੇ ਆਪੇ ਸਾਰਾ ਕੁਝ ਕਰ ਲੈਣਾ ਆ।
ਮੈਂ ਨਾ ਆਪੇ ਵੇਖ ਲਾਂਗੀ ਕੀ ਕਰਨਾ ਕੀ ਨਹੀਂ। ਬਸ
ਚਲੋ ਮੈਨੂੰ ਤਾਂ ਮਿਲ ਗਿਆ, ਮੈਂ ਤੇ ਆਪਣੇ ਪਰਸ 'ਚ ਪਾਵਾਂ ਸਮਾਨ ਵੀ ਰੱਖਾਂ।
ਰੱਖ ਤੂੰ ਅੰਜੂ ਸੂਟ ਵੀ ਸਾਂਭ। ਆਹੋ ਸੂਟ ਵੀ ਸਾਂਭ।
ਪਰ ਮੰਮੀ ਮੈਨੂੰ ਸਿਸਟਮ ਸਹੀ ਨਹੀਂ ਲੱਗਣ ਦਿਆ, ਕਿਉਂਕਿ
ਮੰਮੀ ਇਹਨਾਂ ਨੇ ਤੇ ਇੰਝ ਹੀ ਕਹੀ ਜਾਣਾ ਆ, ਮੈਂ ਤਾਂ ਸਮੇਟਾਂ ਆਪਣਾ ਸਮਾਨ।
ਅੱਜ ਤੱਕ ਤਾਂ ਕਦੇ ਇਦਾਂ ਹੋਇਆ ਨਹੀਂ ਕਿ ਵੱਖਰੀ ਵੱਖਰੀ ਸ਼ਾਪਿੰਗ ਹੋ ਜੇ। ਅੱਜ ਕਿਉਂ ਵੱਖਰੀ ਵੱਖਰੀ ਸ਼ਾਪਿੰਗ ਹੋਣ ਡਈ ਆ? ਤੂੰ ਵੱਖਰੀ ਸ਼ਾਪਿੰਗ ਕਰ ਰਹੀ ਆ, ਸੀਮਾ ਭਾਬੀ ਨਾਲ ਸ਼ਾਪਿੰਗ ਕੀਤੀ ਨੀ ਗੀ।
ਸੀਮਾ ਭਾਬੀ ਨੂੰ ਵੀ ਕਰਾ ਦਾਂਗੇ। ਸੀਮਾ ਨੂੰ ਕੱਲ ਕਿਹਾ ਨਹੀਂ ਚੱਲ ਚੱਲੀਏ, ਉਦੋਂ ਤੇ ਉਹ ਗਈ ਨਹੀਂ, ਕਹਿੰਦੀ ਮੈਂ ਜਾਣਾ ਨਹੀਂ ਤੁਹਾਡੇ ਨਾਲ।
ਪਰ ਮੈਂ
ਤੇ ਫੇਰ ਅਸੀਂ ਕੀ ਕਰੀਏ, ਜੇ ਉਹ ਜਾਂਦੀ ਤਾਂ ਫਿਰ ਉਹ ਵੀ ਲੈ ਆਂਦੀ ਸਭ ਕੁਝ।
ਚਲ ਮੰਮੀ, ਚਲੋ ਕੱਲ ਨਹੀਂ ਟਾਈਮ ਸੀ, ਅੱਜ ਚੱਲ ਜਾਂਦੇ, ਇਹ 'ਚ ਕਿਹੜੀ ਗੱਲ ਸੀ? ਕਿਸੇ ਦਿਨ ਨਹੀਂ ਟਾਈਮ ਹੁੰਦਾ ਤਾਂ ਅਗਲੇ ਦਿਨ ਚੱਲ ਗਏ। ਪਹਿਲਾਂ ਵੀ ਤਾਂ ਇਦਾਂ ਹੀ ਹੁੰਦਾ ਸੀ, ਜੇ ਦਿਨ ਨਹੀਂ ਟਾਈਮ ਹੁੰਦਾ ਸੀ ਤਾਂ ਅਗਲੇ ਦਿਨ ਦੀ ਗੱਲ ਕਰ ਦਿੰਦੇ ਹੁੰਦੇ ਸੀ।
ਰਿੰਕੂ ਮੇਰੀ ਗੱਲ ਸੁਣ, ਤੂੰ ਜਾ ਪੁੱਤਰ ਆਪਣੇ ਕੰਮ ਤੇ, ਮੈਂ ਆਪੇ ਵੇਖ ਲਾਂਗੀ। ਹੁਣ ਤੂੰ ਮੈਨੂੰ ਪੈਸੇ ਫੜਾ ਤੇ ਨਾ, ਇਹ ਮੇਰੀ ਸਿਰਦਰਦੀ ਆ, ਤੇਰੀ ਸਿਰਦਰਦੀ ਸਿਰਫ ਆਪਣੇ ਕੰਮ ਵੱਲ ਧਿਆਨ ਦੇ। ਤੂੰ ਜਾ,
ਚਲੋ ਠੀਕ ਹੈ ਮੰਮੀ, ਤੁਸੀਂ ਕਰ ਲਿਓ ਫਿਰ ਆਪ, ਮੈਂ ਹੁਣ ਡਿਊਟੀ ਤੋਂ ਲੇਟ ਹੋਣ ਦਿਆਂ ਤੇ ਮੈਂ ਚੱਲਿਆ ਵਾਂ।
ਬਸ ਬਸ ਜਾ। ਹਾਂ ਜਾਓ ਤੁਸੀਂ।
ਮੰਮਾ ਤੁਸੀਂ ਨਾ ਬੜਾ ਵਧੀਆ ਕੀਤਾ ਆ, ਮੈਨੂੰ ਦਸ ਹਜ਼ਾਰ ਰੁਪਇਆ ਦੇ ਦਿੱਤਾ, ਨਾਲੇ ਪੈਸੇ ਤੁਸੀਂ ਆਪਣੇ ਹੱਥ 'ਚ ਰੱਖ ਲਏ। ਜੇ ਮੈਂ ਤਾਈ ਜੀ ਕੋਲ ਮੰਗਦੀ ਨਾ, ਤਾਈ ਜੀ ਨੇ ਮੈਨੂੰ ਪੰਜ ਸੌ ਰੁਪਇਆ ਦੇਣਾ ਸੀ ਜਾਂ ਵੱਧ ਤੋਂ ਵੱਧ ਹਜ਼ਾਰ ਦੇ ਦਿੰਦੇ। ਤੁਹਾਨੂੰ ਪਤਾ ਇੰਨੀ ਮਹਿੰਗਾਈ ਆ ਤੇ ਪੰਜ ਸੌ ਹਜ਼ਾਰ 'ਚ ਕੀ ਹੁੰਦਾ ਆ। ਪਰ ਮੈਂ ਬੜੀ ਖੁਸ਼ ਹਾਂ ਅੱਜ। ਮੈਂ ਨਾ ਤੁਹਾਨੂੰ ਇੱਕ ਸਲਾਹ ਦੇਵਾਂ, ਤੁਸੀਂ ਕਹਿੰਦੇ ਨਾ ਆਪਣਾ ਉੱਪਰ ਮਕਾਨ ਵਧੀਆ ਨਹੀਂ ਬਣਿਆ, ਆਪਾਂ ਥੱਲੇ ਸ਼ਿਫਟ ਹੋ ਜਾਈਏ ਤੇ ਸੀਮਾ ਦੀਦੀ ਹੁਣਾਂ ਨੂੰ ਆਪਾਂ ਉੱਪਰਲਾ ਦੇ ਦਿੰਦੇ ਆ।
ਆਹੋ ਅੰਜੂ, ਇਹ ਤੇ ਗੱਲ ਮੇਰੇ ਦਿਮਾਗ 'ਚ ਹੀ ਨਹੀਂ ਆਈ। ਕਰਦੇ ਆ ਕੋਈ ਨਹੀਂ, ਇਹ ਵੀ ਕੋਈ ਕਮਾਨੇ ਆ ਚੱਕਰ ਇਹਦੇ ਨਾਲ ਨਾ ਗੱਲ ਕਰਦੇ ਨਾਲੇ ਰਿੰਕੂ ਨਾਲ, ਪਰ ਰਿੰਕੂ ਮੰਨ ਜੇਗਾ?
ਗੇਮ ਕਮਾਣੀ ਪੈਣੀ ਆ। ਤੁਸੀਂ ਮਨਾਇਓ ਦਬਕੇ ਨਾਲ ਪਿਆਰ ਨਾਲ, ਆਪੇ ਮੰਨ ਜਾਣਾ ਹੈ। ਹੁਣ ਜਿੱਦਾਂ ਤਨਖਾਹ ਤੁਹਾਡੇ ਹੱਥ 'ਚ ਆ ਗਈ ਆ, ਇੱਦਾਂ ਹੀ ਮਕਾਨ ਥੱਲੜ ਆਪਣੇ ਹੱਥ 'ਚ ਆ ਜਾਣਾ ਹੈ।
ਪੈਸੇ ਤੇ ਹੁਣ ਮੈਂ ਹੀ ਆਪਣੇ ਕੋਲ ਰੱਖਿਆ ਕਰਨੇ, ਤੂੰ ਕਰ ਐਸ਼, ਖੁੱਲਾ ਖਰਚਾ ਕਰਿਆ ਕਰ। ਤੇਰੀ ਮਾਂ ਕੋਲ ਪੈਸੇ ਹੈਗੇ ਹੁਣ, ਕੋਈ ਗੱਲ ਨਹੀਂ, ਤੈਨੂੰ ਕਿਸੇ ਕੋਲ ਮੰਗਣ ਦੀ ਲੋੜ ਨਹੀਂ ਹੈਗੀ।
ਠੀਕ ਹੈ,
ਆਹ ਤੇ ਬਾਕੀ ਰਿੰਕੂ ਆਂਦਾ ਨਾ ਤੇ ਉਹਦੇ ਨਾਲ ਗੱਲ ਕਰਦੇ ਆ, ਜੇ ਮੰਨ ਜੇਗਾ ਤੇ। ਵੈਸੇ ਮੈਨੂੰ ਲੱਗਦਾ ਨਹੀਂ ਉਹ ਮੰਨੇ, ਉਹਨੇ ਕਹਿਣਾ ਨਹੀਂ ਨਹੀਂ ਅਸੀਂ ਉੱਤੇ ਹੀ ਠੀਕ ਆ, ਕੋਈ ਨਹੀਂ ਉੱਪਰ ਬਣਾ ਲਾਂਗੇ, ਤੇਰੇ ਸਾਹਮਣੇ ਕਹਿਣ ਤੇ ਡਿਆ ਸੀ।
ਕੋਈ ਗੱਲ ਨਹੀਂ ਮੰਮੀ, ਕੋਸ਼ਿਸ਼ ਤਾਂ ਕਰਿਓ, ਕੀ ਪਤਾ ਮੰਨ ਹੀ ਜਾਣ ਤੇ ਵਧੀਆ ਮਕਾਨ ਆਪਣਾ ਹੋਊਗਾ, ਆਪੇ ਬਾਅਦ ਚੋਂ ਕਮਾਈ ਕਰਨਗੇ, ਟੈਲਾਂ ਲਵਾਉਣਗੇ, ਨਹੀਂ ਤਾਂ ਫਿਰ ਇੱਦਾਂ ਹੀ ਉਹਨਾਂ ਦਾ ਚੱਲੀ ਜਾਊਗਾ ਕਿ
ਵੇਖਦੇ ਆ। ਤੇ ਥੱਲੇ ਥੱਲੇ ਵੀ ਤੇ ਮੇਰੇ ਰਿੰਕੂ ਦੀ ਕਮਾਈ ਦਾ ਬਣਿਆ ਸਾਰਾ।
ਉਹ ਤੇ ਫਿਰ ਆਪਾਂ ਕਹਤੀ ਉਹਨਾਂ ਨੂੰ ਦਈਏ।
ਆਹੋ ਤੈਨੂੰ ਪਤਾ ਲੱਕੀ ਕੋ ਤੇ ਇੰਨਾ ਹੈਗਾ ਨਹੀਂ ਹਿਸਾਬ ਕਿਤਾਬ, ਉਹਨੇ ਕਿੱਥੋਂ ਬਣਾ ਲੈਣਾ ਸੀ? ਤਾਂ ਥੱਲੇ ਉਹਨੇ ਹੀ ਬਣਾ ਕੇ ਦਿੱਤਾ ਇੰਨਾ ਵਧੀਆ ਮਹਿਲ, ਤੇ ਉਹ ਥੱਲੇ ਸਾਰੇ ਇਹ ਐਸ਼ ਕਰਨ ਡੇ ਤੇ ਅਸੀਂ ਆਰਾਮ ਨਾਲ ਉੱਪਰ।
ਹੂੰ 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 ਤਾਂ ਹੀ ਮੈਂ ਕਹਿੰਦੀ,
ਪਰ ਉਹਨਾਂ ਨੇ ਆਪਣੇ ਮੂੰਹੋਂ ਨਹੀਂ ਉਹ ਕਹਿਣਾ ਵੀ ਤੁਸੀਂ ਉੱਤੇ ਵੀ ਬਣਾ ਲਓ, ਕੋਈ ਪੈਸਾ ਲਾ ਲਓ ਨਾ,
ਤਾਂ ਹੀ ਮੈਂ ਕਹਿੰਦੀ ਨਾ, ਉਹ ਉਹ ਆਪਾਂ ਬੋਲਦੇ ਨਹੀਂ, ਉਹ ਫਾਇਦਾ ਉਠਾਉਂਦੇ ਆ। ਤੇ ਤੁਸੀਂ ਕੋਈ ਗੇਮ ਕਮਾਓ ਤੇ ਆਪਾਂ ਥੱਲੇ ਸ਼ਿਫਟ ਹੋਈਏ।
ਉਹ ਤੇ ਹੈਗਾ ਹੀ ਆ। ਫਿਰ ਕੋਈ ਨਹੀਂ ਵੇਖਦੀ ਵੇਖਦੀ ਹੁਣ ਮੈਂ ਹੁਣ ਮੈਂ ਜਿਸ ਤਰ੍ਹਾਂ ਪੈਸੇ ਆਪਣੇ ਹੱਥ 'ਚ ਕਰ ਲਏ ਆ ਨਾ, ਹੁਣ ਮੈਂ ਇਹ ਵੀ ਕੰਮ ਕਰਨਾ ਵੀ ਆਪ ਥੱਲੇ ਚੱਲ ਜਾਣਾ, ਉਹਨਾਂ ਨੂੰ ਕਹਿਣਾ ਤੁਸੀਂ ਉੱਪਰ ਜਾਓ।
ਹੂੰ ਹੂੰ ਚਲੋ ਠੀਕ ਹੈ ਮੰਮੀ, ਮੈਂ ਦੇਖਦੀ ਹਾਂ ਬਾਹਰ ਗਏ ਇਹ, ਆਉਂਦੀ ਹਾਂ ਮੈਂ।
ਆ ਚੱਲ ਕੋਈ ਨਹੀਂ ਵੇਖ ਤੂੰ।
ਹੂੰ।
ਵਾਹ ਗੁਰਦੀਪ ਕਰੇ, ਅਸਲੀ ਮਜ਼ਾ ਤੇ ਹੁਣ ਆਇਆ, ਅਸਲੀ ਮਜ਼ਾ ਤੇ ਇਹਨਾਂ ਹਰੀਆਂ ਹਰੀਆਂ ਪੱਤੀਆਂ ਦਾ ਵਾ। ਮੈਂ ਤੇ ਬੇਕਾਰ ਦੀ ਜ਼ਿੰਦਗੀ ਜੀਵੀ ਸਾਰੀ।